ਚਾਰ ਸਤੰਬਰ ਦੋ ਹਜ਼ਾਰ ਪੱਚੀ ਦੀ ਵੀਡੀਓ ਅਸੀਂ ਤੁਹਾਡੇ ਤੱਕ ਲਾਈਵ ਪਹੁੰਚਾ ਰਹੇ ਹਾਂ। mehatpur ਤੋਂ jagraon ਜੋ ਰੋਡ ਜਾਂਦਾ, ਇਸ ਦੇ ਉੱਪਰ ਮੌਜੂਦ ਹਾਂ। ਤਾਂ ਕੱਲ੍ਹ ਦੇਰ ਰਾਤ ਤਕਰੀਬਨ ਦਸ ਵਜੇ ਅਪਡੇਟ ਦਿੱਤੀ ਸੀ ਕਿ ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ। ਭਾਖੜਾ ਦੇ ਜਿਹੜੇ ਫਲੱਡ ਗੇਟ ਸੀ, ਜਿਹੜੇ ਕਿ ਪੰਜ ਪੰਜ ਫੁੱਟ ਖੋਲ੍ਹੇ ਗਏ ਸੀ, ਉਹਨਾਂ ਨੂੰ ਅੱਠ ਅੱਠ ਫੁੱਟ ਤੱਕ ਖੋਲ੍ਹ ਦਿੱਤਾ ਗਿਆ। ਤਾਂ ਫਿਰ ਰੋਪੜ ਤੋਂ ਜੋ ਪਾਣੀ ਛੱਡਿਆ ਗਿਆ ਸੀ ਨੱਬੇ ਹਜ਼ਾਰ ਕਿਊਸਕ ਪਾਣੀ, ਤਾਂ ਹੁਣ ਦਰਿਆ ਸਤਲੁਜ ਦੇ ਵਿੱਚ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ, ਖਤਰਨਾਕ ਖੌਫਨਾਕ ਤਸਵੀਰਾਂ ਨੇ। ਤਾਂ ਬਹੁਤ ਵੱਡੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਦਰਿਆ ਸਤਲੁਜ ਦੀਆਂ। ਦਰਿਆ ਸਤਲੁਜ ਦਾ ਹੁਣ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਦੇਰ ਰਾਤ ਤਕਰੀਬਨ ਦਸ ਵਜੇ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਭਾਖੜਾ ਦਾ ਲੈਵਲ ਵੱਧ ਚੁੱਕਿਆ ਹੈ ਤੇ ਮਹਿਜ਼ ਡੇਢ ਕੁ ਫੁੱਟ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ। ਤਾਂ ਫਿਰ ਭਾਖੜਾ ਦੇ ਜਿਹੜੇ ਪੰਜ ਪੰਜ ਫੁੱਟ ਤੱਕ ਫਲੱਡ ਗੇਟ ਖੋਲ੍ਹੇ ਸੀ, ਉਹਨਾਂ ਨੂੰ ਹੁਣ ਵਧਾ ਕੇ ਅੱਠ ਅੱਠ ਫੁੱਟ ਤੱਕ ਕਰ ਦਿੱਤਾ ਗਿਆ। ਤਾਂ ਰੋਪੜ ਤੋਂ ਜੋ ਨੱਬੇ ਹਜ਼ਾਰ ਕਿਊਸਕ ਪਾਣੀ ਕੱਲ੍ਹ ਦੋ ਵਜੇ ਛੱਡਿਆ ਗਿਆ ਸੀ, ਉਹ ਹੁਣ ਇੱਥੇ ਪਹੁੰਚ ਚੁੱਕਿਆ। ਜੋ mehatpur ਤੋਂ jagraon ਰੋਡ ਜਾਂਦਾ ਸੀ, ਰਾਹ 'ਚ ਰਸਤੇ ਦਰਿਆ ਸਤਲੁਜ ਦਾ ਪੁਲ ਆਉਂਦਾ, ਤਾਂ ਉੱਥੇ ਪਾਣੀ ਪਹੁੰਚਣਾ ਸ਼ੁਰੂ ਹੋ ਚੁੱਕਿਆ। ਪਾਣੀ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਚੱਲ ਰਿਹਾ ਸੀ, ਪਰ ਹੁਣ ਪਾਣੀ ਦੀ ਆਮਦ ਜੋ ਸ਼ੁਰੂ ਹੋ ਚੁੱਕੀ ਹੈ, ਤਾਂ ਇਹ ਵੱਡਾ ਤਬਾਹੀ ਦਾ ਸੰਕੇਤ ਹੈ। ਜੇਕਰ ਅਜੇ ਵੀ ਤੁਸੀਂ ਕਿਸੇ ਨੀਵੀਆਂ ਥਾਵਾਂ 'ਤੇ ਬੈਠੇ ਹੋ ਤਾਂ ਤੁਸੀਂ ਉੱਚੀਆਂ ਥਾਵਾਂ 'ਤੇ ਆ ਜਾਓ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਦੂਜੇ ਪਾਸੇ ਪ੍ਰਸ਼ਾਸਨ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ, ਜੇਕਰ ਜਿੱਦਾਂ ਕਿ ਖਤਰਾ ਦੇ ਘੰਟੀ ਤਾਂ ਸ਼ੁਰੂ ਹੋ ਚੁੱਕੀ ਹੈ, ਤਾਂ ਪਾਣੀ ਦਰਿਆ ਸਤਲੁਜ ਦੇ ਵਿੱਚ ਹੋਰ ਵੀ ਛੱਡਿਆ ਜਾ ਸਕਦਾ ਹੈ। ਤਾਂ ਨੱਬੇ ਹਜ਼ਾਰ ਤਾਂ ਛੱਡ ਦਿੱਤਾ ਗਿਆ। ਤਾਂ ਤਕਰੀਬਨ ਜਿਹੜਾ ਪਹਿਲਾ ਪਾਣੀ ਆਇਆ ਸੀ, ਉਹ ਕੱਲ੍ਹ ਤਕਰੀਬਨ ਅੱਧਾ ਕੁ ਫੁੱਟ ਹੀ ਘਟਿਆ ਸੀ। ਤਾਂ ਉਸ ਤੋਂ ਬਾਅਦ ਪਾਣੀ ਦਰਿਆ ਦੇ ਵਿੱਚ ਹੋਰ ਛੱਡ ਦਿੱਤਾ ਗਿਆ ਨੱਬੇ ਹਜ਼ਾਰ ਕਿਊਸਕ। ਤਾਂ ਵੱਡਾ ਤਬਾਹੀ ਦਾ ਸੰਕੇਤ ਹੈ, ਬਹੁਤ ਜ਼ਿਆਦਾ ਵੱਡਾ। ਨੱਬੇ ਹਜ਼ਾਰ ਕਿਊਸਕ ਦਰਿਆ ਸਤਲੁਜ ਦੇ ਵਿੱਚ ਪਾਣੀ ਆ ਰਿਹਾ ਹੈ। ਸੁਚੇਤ ਹੋ ਜਾਓ। ਰੋਪੜ ਤੋਂ ਕੱਲ੍ਹ ਦੋ ਵਜੇ ਛੱਡਿਆ ਗਿਆ। ਵਾਰ-ਵਾਰ ਮੈਂ ਕਹਿ ਰਿਹਾ ਕਿ ਕੱਲ੍ਹ ਰੋਪੜ ਤੋਂ ਦੋ ਵਜੇ ਛੱਡਿਆ ਗਿਆ, ਤਾਂ ਹੁਣ ਇਸ ਜਗ੍ਹਾ 'ਤੇ ਪਹੁੰਚ ਚੁੱਕਿਆ। ਮੈਂ ਲਾਈਵ ਦੇ ਵਿੱਚ ਪਹਿਲਾਂ ਵੀ ਬੋਲਿਆ, ਜੋ mehatpur ਤੋਂ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਪੈਂਦਾ, ਤਾਂ ਉੱਥੋਂ ਦੀਆਂ ਤਸਵੀਰਾਂ ਨੇ ਆਪਣੇ ਆਪ 'ਚ ਬਹੁਤ ਖੌਫਨਾਕ ਨੇ। ਇਹ ਤਸਵੀਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਫਿਰੋਜ਼ਪੁਰ, ਫਾਜ਼ਿਲਕਾ, ਹਰੀਕੇ ਹੈੱਡ ਵਰਕਸ ਤੋਂ ਅੱਗੇ ਪਾਣੀ ਹੋਰ ਵੀ ਕਾਫੀ ਵੱਡਾ ਤਿੰਨ ਲੱਖ ਤੋਂ ਉੱਪਰ ਪਾਣੀ ਛੱਡਿਆ ਜਾਣਾ, ਤਾਂ ਉਹ ਲੋਕ ਪਹਿਲਾਂ ਹੀ ਡੁੱਬੇ ਹੋਏ ਨੇ, ਉਹਨਾਂ ਤੱਕ ਪਹੁੰਚਾ ਦਿਓ, ਉਹਨਾਂ ਤੱਕ ਜਾਣਕਾਰੀ ਪਹੁੰਚ ਜਾਵੇ, ਉਹ ਸੁਰੱਖਿਅਤ ਥਾਵਾਂ 'ਤੇ ਹੋਰ ਚਲੇ ਜਾਣ। ਤਾਂ ਉੱਥੇ ਹਾਲਾਤ ਬੜੇ ਚਿੰਤਾਜਨਕ ਨੇ। ਇਹ ਤਸਵੀਰਾਂ ਦੇਖੋ, ਡਰਾਉਣ ਵਾਲੀਆਂ ਨੇ।
ਇਹ ਤਸਵੀਰਾਂ ਡਰਾਉਣ ਵਾਲੀਆਂ ਨੇ ਬਹੁਤ ਜ਼ਿਆਦਾ। ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ? ਭਾਖੜਾ ਵਾਲੀ ਸਾਈਡ ਤੋਂ ਜੁੜੇ ਹੋ ਜਾਂ ਫਿਰ ਹਿਮਾਚਲ ਕਿਸੇ ਵੀ ਜਗ੍ਹਾ ਤੋਂ ਜਾਂ ਪੰਜਾਬ, ਇਹ ਜਾਣਕਾਰੀ ਵੀ ਜ਼ਰੂਰ ਦੇ ਦਿਓ। ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਇਸ ਟਾਈਮ ਵੱਡੀ ਅਪਡੇਟ ਦੇ ਰਿਹਾ। ਛੇ ਵੱਜ ਕੇ ਚੌਵੀ ਮਿੰਟ ਹੋ ਰਿਹਾ ਹੈ। ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ ਬਹੁਤ ਜ਼ਿਆਦਾ, ਤਕਰੀਬਨ ਡੇਢ ਕੁ ਫੁੱਟ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ, ਤਾਂ ਪਾਣੀ ਇਸ ਤੋਂ ਜ਼ਿਆਦਾ ਵੀ ਛੱਡਿਆ ਜਾ ਸਕਦਾ ਹੈ। ਰੋਪ ਭਾਖੜਾ ਦੇ ਜੋ ਫਲੱਡ ਗੇਟ ਸੀ, ਪਹਿਲਾਂ ਪੰਜ ਪੰਜ ਫੁੱਟ ਤੱਕ ਖੋਲ੍ਹੇ ਗਏ ਸੀ, ਹੁਣ ਅੱਠ ਅੱਠ ਫੁੱਟ ਤੱਕ ਖੋਲ੍ਹ ਦਿੱਤੇ ਗਏ ਹੈ। ਕੱਲ੍ਹ ਦੋ ਵਜੇ ਰੋਪੜ ਤੋਂ ਪਾਣੀ ਛੱਡਿਆ ਗਿਆ ਸੀ ਨੱਬੇ ਹਜ਼ਾਰ ਕਿਊਸਿਕ, ਤਾਂ mehatpur ਤੋਂ ਜੋ jagraon ਰੋਡ ਜਾਂਦਾ, ਉੱਥੇ ਹੁਣ ਪਾਣੀ ਦੀ ਆਮਦ ਹੋਣੀ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਖਤਰਨਾਕ ਨੇ, ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਪਾਣੀ ਵੀਰ ਜੀ ਘਟਿਆ ਨਹੀਂ। ਜਸ ਸਿੰਘ ਰਾਏ ਨੇ ਕਮੈਂਟ ਕੀਤਾ, ਪਾਣੀ ਨੱਬੇ ਹਜ਼ਾਰ ਕਿਊਸਿਕ ਦਰਿਆ ਦੇ ਵਿੱਚ ਹੋਰ ਛੱਡਿਆ ਜਾ ਚੁੱਕਿਆ। ਕੱਲ੍ਹ ਦੋ ਵਜੇ ਰੋਪੜ ਤੋਂ ਛੱਡਿਆ ਗਿਆ ਸੀ, ਜਿਸ ਦੀ ਕਿ ਆਮਦ ਹੁਣ ਇਸ ਥਾਂ ਤੇ ਹੋ ਚੁੱਕੀ ਹੈ। ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ। ਭਾਖੜਾ ਦੇ ਲੈਵਲ ਦੀ ਗੱਲ ਕਰੀਏ ਤਾਂ ਤਕਰੀਬਨ ਡੇਢ ਕੁ ਫੁੱਟ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ। ਜਿਹੜੇ ਫਲੱਡ ਗੇਟ ਪੰਜ ਪੰਜ ਫੁੱਟ ਤੱਕ ਖੋਲ੍ਹੇ ਗਏ ਸੀ, ਉਹਨਾਂ ਨੂੰ ਵਧਾ ਕੇ ਅੱਠ ਅੱਠ ਫੁੱਟ ਤੱਕ ਕਰ ਦਿੱਤਾ। ਪੰਜਾਬ ਪੂਰਾ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ। ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ ਔਰ ਕਈ ਥਾਵਾਂ 'ਤੇ ਬੱਦਲ ਫਟ ਰਹੇ ਨੇ। ਹਿਮਾਚਲ ਦੇ ਚਾਰ ਜ਼ਿਲ੍ਹੇ ਰੈੱਡ ਅਲਰਟ 'ਤੇ ਨੇ ਤੇ ਬਾਰਿਸ਼ ਥੋੜ੍ਹਾ ਟਾਈਮ ਪਹਿਲਾਂ ਬਾਰਿਸ਼ ਹੋਈ ਹੈ, ਅੱਜ ਵੀ ਬਾਰਿਸ਼ ਜੋ ਪ੍ਰਸ਼ਾਸਨ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ, ਬਾਰਿਸ਼ ਅੱਜ ਵੀ ਹੋਏਗੀ। ਵੀਡੀਓ ਨੂੰ ਚਲਦੇ ਚਲਦੇ ਗਰੁੱਪਾਂ ਦੇ ਵਿੱਚ, ਫੇਸਬੁੱਕ 'ਤੇ ਚਲਦੇ ਚਲਦੇ ਸ਼ੇਅਰ ਕਰ ਦਿਓ, ਕਿਉਂਕਿ ਹਾਲਾਤ ਬਹੁਤ ਚਿੰਤਾਜਨਕ ਨੇ। ਦੋ ਸੌ ਜਣੇ ਨਾਲ ਜੁੜਿਓ, ਅੱਗੇ ਸ਼ੇਅਰ ਕਰ ਦਿਓ, ਅੱਗੇ ਤੱਕ ਵੀਡੀਓ ਪਹੁੰਚਾ ਦਿਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਬਹੁਤ ਤਸਵੀਰਾਂ ਨੇ ਇਹ, ਇਹ ਦੇਖ ਸਕਦੇ ਹੋ, ਬਹੁਤ ਅੱਗੇ ਜਾ ਕੇ ਤਬਾਹੀ ਮਚਾਏਗਾ। ਪਾਣੀ ਬਹੁਤ ਵੱਧ, ਵੀਰ ਜੀ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ। ਰਾਜ ਰਾਜ ਨੇ ਕਮੈਂਟ ਵੀ ਕਰ ਰਿਹਾ, ਪਾਣੀ ਬਹੁਤ ਜ਼ਿਆਦਾ ਵੱਧ ਰਿਹਾ। ਹੁਣ ਹੁਣ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਪਾਣੀ ਲਗਾਤਾਰ ਦਰਿਆ ਦੇ ਵਿੱਚ ਛੱਡਿਆ ਜਾਵੇਗਾ। ਨੱਬੇ ਹਜ਼ਾਰ ਛੱਡਿਆ, ਹੋ ਸਕਦਾ ਕਿ ਅੱਗੇ ਲੱਖ ਛੱਡਿਆ ਜਾਵੇ, ਡੇਢ ਲੱਖ, ਦੋ ਲੱਖ ਛੱਡਿਆ ਜਾਵੇ, ਕਿਉਂਕਿ ਭਾਖੜਾ ਦਾ ਲੈਵਲ ਵੱਧ ਰਿਹਾ। ਭਾਖੜਾ ਦਾ ਲੈਵਲ ਬਹੁਤ ਜ਼ਿਆਦਾ ਵੱਧ ਰਿਹਾ। ਭਾਖੜਾ ਦੇ ਲੈਵਲ ਦੀ ਗੱਲ ਕਰੀਏ ਤਾਂ ਇਹ ਲੈਵਲ ਜੋ ਭਾਖੜਾ ਦਾ ਉਹ ਤਕਰੀਬਨ ਡੇਢ ਕੁ ਫੁੱਟ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ। ਖਤਰਾ ਉੱਥੇ ਬਹੁਤ ਜ਼ਿਆਦਾ ਹੈ। ਬੀਤੇ ਦਿਨੀ ਆਪਾਂ ਦੇਖਿਆ ਕਿ ਇੱਕ ਡੈਮ ਦੇ ਫਲੱਡ ਗੇਟ ਟੁੱਟ ਗਏ ਸੀ ਤੇ ਪ੍ਰਸ਼ਾਸਨ ਉਸ ਤੋਂ ਹੀ ਡਰਿਆ ਹੋਇਆ ਹੈ, ਫਲੱਡ ਗੇਟ ਜੋ ਕੰਮ ਕਰਦੇ ਨੇ, ਤਾਂ ਕਰਕੇ ਹੁਣ ਉਹ ਡਰਿਆ 'ਚ ਨਾ ਵੀ ਹੋਵੇ, ਪਰ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਅੱਸੀ 'ਤੇ ਤਾਂ ਫਿਰ ਖਤਰਾ ਪੂਰਾ ਹੋ ਜਾਂਦਾ। ਵੱਧ ਤੋਂ ਵੱਧ ਸਟੋਰ ਕਰਨ ਦੀ ਸ਼ਮਤਾ ਜੋ ਪਚਾਸੀ ਤੱਕ ਸ਼ਮਤਾ ਹੁੰਦੀ ਹੈ, ਪਰ ਇੰਨਾ ਪਾਣੀ ਰੱਖਿਆ ਨਹੀਂ ਜਾਂਦਾ, ਪਾਣੀ ਛੱਡ ਦਿੱਤਾ ਜਾਂਦਾ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਜਾਇਓ। ਬਹੁਤ ਵੱਡੀ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਬਹੁਤ ਜ਼ਿਆਦਾ ਦਰਿਆ ਸਤਲੁਜ ਦਾ ਲੈਵਲ ਵੱਧ ਰਿਹਾ। ਸਤਲੁਜ ਦਾ ਜੋ ਲਗਾਤਾਰ ਉਫਾਨ ਤੇ ਹੈ। ਤਸਵੀਰਾਂ ਖੌਫਨਾਕ ਦੇਖ ਸਕਦੇ ਹੋ।
ਨੱਬੇ ਹਜ਼ਾਰ ਕਿਊਸਕ ਪਾਣੀ ਰੋਪੜ ਤੋਂ ਕੱਲ੍ਹ ਦੋ ਵਜੇ ਛੱਡਿਆ ਗਿਆ।
ਆ ਜਾ ਤੂੰ ਆ ਬੜਾ ਦੋ ਮਿੰਟ ਪਾਈ ਆ ਡਰਦਾ ਕਾ ਤੂੰ?
ਤਾਂ ਇਸ ਵਕਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ। ਭਾਖੜਾ ਦਾ ਜੋ ਫਲੱਡ ਗੇਟ ਸੀ, ਜਿਹੜੇ ਕਿ ਪੰਜ ਪੰਜ ਫੁੱਟ ਤੱਕ ਖੁੱਲ੍ਹ ਗਏ ਸੀ, ਉਹਨਾਂ ਨੂੰ ਵਧਾ ਕੇ ਅੱਠ ਅੱਠ ਫੁੱਟ ਤੱਕ ਕਰ ਦਿੱਤਾ ਗਿਆ। ਦੂਜੇ ਪਾਸੇ ਰੋਪੜ ਤੋਂ ਕੱਲ੍ਹ ਠੀਕ ਦੋ ਵਜੇ ਸਹੀ ਸਮੇਂ ਤੇ, ਕਰੈਕਟ ਟਾਈਮ ਤੇ ਨੱਬੇ ਹਜ਼ਾਰ ਕਿਊਸਕ ਪਾਣੀ ਦਰਿਆ ਸਤਲੁਜ ਵਿੱਚ ਛੱਡਿਆ ਗਿਆ ਸੀ, ਜਿਸ ਦੀ ਹੁਣ ਇਸ ਥਾਂ ਤੇ ਆਮਦ ਹੋਣੀ ਸ਼ੁਰੂ ਹੋ ਚੁੱਕੀ ਹੈ ਔਰ ਪਾਣੀ ਦਰਿਆ ਸਤਲੁਜ ਦਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਬਹੁਤ ਵੱਡੀ ਜਾਣਕਾਰੀ ਤੁਹਾਡੇ ਤੱਕ ਅਸੀਂ ਹੁਣ ਪਹੁੰਚਾ ਰਹੇ ਹਾਂ। ਤਾਂ ਇਹ ਪਹਿਲੀ ਅਪਡੇਟ ਸੀ। ਇਸ ਤੋਂ ਅੱਗੇ ਸਾਰਾ ਦਿਨ ਪਲ ਪਲ ਸਮੇਂ ਸਮੇਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ, ਕਿਉਂਕਿ ਦਰਿਆ ਸਤਲੁਜ ਨੇ ਕਈ ਥਾਵਾਂ ਤੇ ਖੋਰਾ ਲਾਇਆ ਹੋਇਆ। ਹੁਣ ਮੈਂ ਤੁਹਾਨੂੰ ਇਹ ਜਾਣਕਾਰੀ ਦੇ ਰਿਹਾ ਕਿ ਜਿਹੜੇ ਜਗ੍ਹਾ ਤੇ ਖੋਰਾ ਲਾਇਆ ਹੋਇਆ, ਉਸ ਜਗ੍ਹਾ ਤੇ ਅਲਰਟ ਹੋ ਜਾਓ, ਦਰਖਤ ਸੁੱਟਣੇ ਸ਼ੁਰੂ ਕਰ ਦਿਓ। ਹੁਣ ਪ੍ਰਸ਼ਾਸਨ ਦੇ ਵੱਸ ਦੀ ਗੱਲ ਨਹੀਂ ਰਹੀ, ਪ੍ਰਸ਼ਾਸਨ ਦੇ ਹੁਣ ਵੱਸ ਦੀ ਗੱਲ ਨਹੀਂ, ਦਰਖਤ ਤੁਸੀਂ ਆਪ ਸੁੱਟਣੇ ਹੈ। ਪ੍ਰਸ਼ਾਸਨ ਜੇ ਉੱਥੇ ਪਹੁੰਚ ਵੀ ਜਾਵੇਗਾ ਤਾਂ ਕਹੇਗਾ ਲੋੜ ਆਪਾਂ ਨੂੰ ਹੈ, ਨੁਕਸਾਨ ਆਪਣਾ ਹੋਣਾ। ਬੰਨਾਂ ਦੇ ਨਜ਼ਦੀਕ ਬੈਠੇ ਹੋ ਤਾਂ ਫਿਰ ਜਾਣਕਾਰੀ ਦੇ ਦਈਏ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਦਰਿਆ ਸਤਲੁਜ ਦੇ ਵਿੱਚ ਕੱਲ੍ਹ ਠੀਕ ਦੋ ਵਜੇ ਨੱਬੇ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਸੀ, ਜਿਸ ਦੀ ਕਿਆਮਤ ਹੁਣ ਇੱਥੇ ਸ਼ੁਰੂ ਹੋ ਚੁੱਕੀ ਹੈ। ਅਸੀਂ mehatpur ਤੋਂ ਜੋ jagraon ਰੋਡ ਜਾਂਦਾ, ਦਰਿਆ ਸਤਲੁਜ ਦੇ ਪੁਲ ਦੇ ਉੱਪਰ ਮੌਜੂਦ ਹਾਂ। ਇਹ ਤਸਵੀਰਾਂ ਦੇਖ ਸਕਦੇ ਹੋ, ਖਤਰਨਾਕ ਖੌਫਨਾਕ ਤਸਵੀਰਾਂ ਨੇ। ਤਾਂ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ। ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ। ਭਾਖੜਾ ਦੇ ਕਿਹੜੇ ਫਲੱਡ ਗੇਟ ਪੰਜ ਪੰਜ ਫੁੱਟ ਤੱਕ ਖੋਲ੍ਹੇ ਗਏ ਸੀ, ਉਹਨਾਂ ਨੂੰ ਵਧਾ ਕੇ ਅੱਠ ਅੱਠ ਫੁੱਟ ਤੱਕ ਕਰ ਦਿੱਤਾ ਗਿਆ। ਤਾਂ ਰੋਪੜ ਤੋਂ ਕੱਲ੍ਹ ਦੋ ਵਜੇ ਨੱਬੇ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਸੀ, ਜਿਸ ਦੀ ਹੁਣ ਆਮਦ ਆਉਣੀ ਸ਼ੁਰੂ ਹੋ ਚੁੱਕੀ ਹੈ। ਦਰਖਤ ਵਗੈਰਾ ਵਿੱਚ ਰੁੜ ਕੇ ਆ ਰਿਹਾ, ਸਾਹਮਣੇ ਦੇਖ ਸਕਦੇ ਹੋ। ਬਹੁਤ ਦਰਦਨਾਕ ਤਸਵੀਰਾਂ ਨੇ। ਝੋਨੇ ਡੁੱਬ ਚੁੱਕੇ ਨੇ, ਹਾਲਾਤ ਚਿੰਤਾਜਨਕ ਹੋ ਚੁੱਕੇ ਨੇ। ਝੋਨਿਆਂ ਦੇ ਵਿੱਚ ਪਾਣੀ ਪਹਿਲਾਂ ਹੀ ਖੜ੍ਹਾ ਸੀ। ਤਾਂ ਜੇ ਆਪਾਂ ਇੱਕ ਹੋਰ ਜਾਣਕਾਰੀ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿੰਨੇ ਪਹਿਲਾਂ ਪਾਣੀ ਛੱਡਿਆ ਜਾਂਦਾ ਸੀ ਉਹ ਟੋਏ ਟਿੱਬੇ ਸਾਰੇ ਭਰ ਚੁੱਕੇ ਨੇ। ਹੁਣ ਕਿੰਨਾ ਪਾਣੀ ਆਊਗਾ, ਫਿਰ ਉਹ ਤਬਾਹੀ ਮਚਾਏਗਾ। ਤਬਾਹੀ ਦਾ ਮੰਜ਼ਰ ਹੈ। ਇੱਕ ਦੂਜੀ ਦੀ ਮਦਦ ਜ਼ਰੂਰ ਕਰੋ। ਜੇਕਰ ਤੁਸੀਂ ਤੁਸੀਂ ਕਿੱਥੋਂ ਜੁੜੇ ਹੋ ਉਹ ਵੀ ਜ਼ਰੂਰ ਦੱਸਿਓ। ਔਰ ਇਸ ਵਕਤ ਦੀ ਜੋ ਤਾਜ਼ਾ ਅਪਡੇਟ ਦੇ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਭਾਖੜਾ ਤੋਂ ਭਾਖੜਾ ਦੇ ਪੰਜ ਫਲੱਡ ਗੇਟ ਖੋਲ੍ਹੇ ਗਏ ਸੀ, ਪਰ ਉਹਨਾਂ ਨੂੰ ਵਧਾ ਕੇ ਹੁਣ ਜੋ ਉਹਨਾਂ ਦਾ ਪੰਜ ਪੰਜ ਫੁੱਟ ਤੱਕ ਫਲੱਡ ਗੇਟ ਸੀ, ਪੰਜ ਖੋਲ੍ਹੇ ਗਏ ਸੀ, ਤਾਂ ਹੁਣ ਉਹ ਅੱਠ ਅੱਠ ਫੁੱਟ ਤੱਕ ਕਰ ਦਿੱਤੇ ਗਏ ਹੈ। ਭਾਖੜਾ ਦਾ ਜੋ ਲੇਵਲ ਹੈ ਉਹ ਹੁਣ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨੇੜੇ ਆ ਚੁੱਕਿਆ ਹੈ, ਤਕਰੀਬਨ ਡੇਢ ਸਵਾ ਫੁੱਟ ਖਤਰੇ ਦੀ ਘੰਟੀ ਤੋਂ ਦੂਰ ਹੈ। ਤਾਂ ਦੂਜੀ ਖਬਰ ਕਿ ਰੋਪੜ ਤੋਂ ਨੱਬੇ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਸੀ, ਜਿਸ ਦੇ ਕਿ ਇੱਥੇ ਹੁਣ ਆਮਦ ਹੋਣੀ ਸ਼ੁਰੂ ਹੋ ਚੁੱਕੀ ਹੈ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਖੌਫਨਾਕ ਦਰਦਨਾਕ ਤਸਵੀਰਾਂ ਨੇ ਇਹ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਹੁਣ ਵੱਧ ਰਿਹਾ, ਕਿਉਂਕਿ ਰੋਪੜ ਤੋਂ ਨੱਬੇ ਹਜ਼ਾਰ ਕਿਊਸਕ ਪਾਣੀ ਜੋ ਛੱਡਿਆ ਗਿਆ ਸੀ, ਹੁਣ ਇਸ ਜਗ੍ਹਾ ਤੇ ਪਹੁ ਉਸ ਦੀ ਆਮਦ ਹੋਣੀ ਸ਼ੁਰੂ ਹੋ ਚੁੱਕੀ ਹੈ। ਬਹੁਤ ਵੱਡੀ ਅਪਡੇਟ। ਜੇਕਰ ਦਰਿਆਵਾਂ ਦੇ ਕੰਢਿਆਂ ਤੇ ਨੇੜਿਓਂ ਦੂਰ ਚੱਲ ਜਾਓ, ਜੇਕਰ ਅਜੇ ਵੀ ਤੁਸੀਂ ਨੇੜੇ ਹੋ ਤਾਂ ਦੂਰ ਚੱਲ ਜਾਓ। ਜੇਕਰ ਤੁਹਾਡੇ ਬੰਨ੍ਹ ਦੇ ਕੋਈ ਢਾਹ ਲੱਗੀ ਹੈ ਤਾਂ ਉਸ ਥਾਂ ਨੂੰ ਤੁਸੀਂ ਆਪਣੇ ਆਪ ਹੀ ਸੋਚਣਾ, ਆਪਣੇ ਆਪ ਹੀ ਪੱਕਾ ਕਰਨਾ। ਪ੍ਰਸ਼ਾਸਨ ਦੇ ਤਾਂ ਹਾਲਾਤ ਤੁਸੀਂ ਦੇਖ ਚੁੱਕੇ ਹੋ। ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਘੁੰਮਣ ਘੇਰੀਆਂ ਪੈ ਰਹੀਆਂ ਨੇ। ਤਾਂ ਬਹੁਤ ਜ਼ਿਆਦਾ ਖਤਰਨਾਕ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਫਿਰੋਜ਼ਪੁਰ ਫਾਜ਼ਿਲਕਾ ਤੱਕ ਆਪਾਂ ਤਸਵੀਰ ਪਹੁੰਚਾਉਣੀ ਹੈ। ਇਹ ਜਦੋਂ ਹਰੀਕੇ ਹੈੱਡ ਵਰਕਸ ਤੋਂ ਅੱਗੇ ਪਾਣੀ ਜਾ ਰਿਹਾ ਤਿੰਨ ਲੱਖ ਤੋਂ ਉੱਪਰ, ਤਾਂ ਫਿਰ ਉੱਥੇ ਬਹੁਤ ਜ਼ਿਆਦਾ ਤਬਾਹੀ ਦਾ ਮੰਜ਼ਰ ਹੋਵੇਗਾ। ਇਹ ਦਰਿਆ ਸਤਲੁਜ ਇਸ ਥਾਂ 'ਤੇ ਵੀ ਤਬਾਹੀ ਬਹੁਤ ਜ਼ਿਆਦਾ ਮਚਾ ਰਿਹਾ ਹੈ। ਝੋਨੇ ਡੁੱਬ ਚੁੱਕਿਆ ਹੈ, ਲੋਕਾਂ ਦੇ ਹਾਲਾਤ ਮਾੜੇ ਹੋ ਚੁੱਕੇ ਹੈ। ਤਾਂ ਆਪਣੇ ਆਪ 'ਚ ਵੱਡੀਆਂ ਤਸਵੀਰਾਂ ਤੁਸੀਂ N N R news 'ਤੇ ਦੇਖ ਰਹੇ ਹੋ। ਤਾਂ ਬਹੁਤ ਸਾਰੇ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਆਂ, ਲਗਾਤਾਰ ਪਹੁੰਚਾਉਂਦੇ ਰਹਾਂਗੇ। ਇਸ ਵਕਤ ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ।
ਪਾਣੀ ਕਿਵੇਂ ਫਿਰ ਚੱਲਦਾ ਕਿ ਹੈਂ?
ਪਾਣੀ ਆਇਆ ਨੱਬੇ ਹਜ਼ਾਰ ਕਿਊਸਕ ਕੱਲ੍ਹ ਦੋ ਵਜੇ ਛੱਡਿਆ ਗਿਆ, ਆਉਣਾ ਸ਼ੁਰੂ ਹੋ ਚੁੱਕਿਆ
ਛੱਡਿਆ ਹੈ।
ਨੱਬੇ ਹਜ਼ਾਰ
ਠੀਕ ਆ, ਹੁਣ ਚੜ ਚੜਨ ਲੱਗਿਆ ਫਿਰ
ਪਾਣੀ। ਹਾਂ, ਚੜ੍ਹਨ ਲੱਗ ਗਿਆ ਪਾਣੀ, ਇਦੋਂ ਵੀ ਜ਼ਿਆਦਾ ਵਧੂ, ਨਹੀਂ ਇਦੋਂ ਵੀ ਜ਼ਿਆਦਾ ਆਊਗਾ।
ਵੀ। ਹਾਂ
ਤਕਰੀਬਨ ਭਾਖੜਾ ਖਤਰੇ ਦੇ ਨਿਸ਼ਾਨ 'ਤੇ ਹੈ, ਸਾਰਾ ਏਰੀਆ ਭਰ ਜਾਣਾ ਟੋਟਲ
ਹਾਂ ਠੀਕ ਆ, ਅੱਜ
ਅੱਜ।
ਪਾਣੀ ਆ ਹੁੰਦਾ ਹੀ ਵਿਆਹ ਜਾਣਾ ਹੀ ਨੇੜੇ ਤੇ ਹੋਣਾ।
ਆ ਗਿਆ ਵਾ ਪਾਣੀ।
ਹਾਂ, ਤਾਂ ਹੀ ਨਾ ਪੈ ਸਪੀਡ ਬੜੀ ਸਪੀਡ ਨਾਲ ਚੱਲਿਆ।
ਤਾਂ ਫਿਰ ਦੱਸ ਦਈਏ ਕਿ ਦਰਿਆ ਸਤਲੁਜ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਬਹੁਤ ਚਿੰਤਾਜਨਕ ਤਸਵੀਰਾਂ ਨੇ। ਬਾਰਿਸ਼ ਅੱਜ ਵੀ ਹੋਈ ਹੈ। ਹਿਮਾਚਲ ਵਿੱਚ ਲਗਾਤਾਰ ਬੱਦਲ ਫਟ ਰਿਹਾ। ਪੰਦਰਾਂ ਮਿੰਟ ਦਾ ਲਾਈਵ ਹੋਵੇਗਾ, ਪਰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ। ਮੈਂ ਜਾਣਕਾਰੀ ਫਿਰ ਦੇ ਦਿਆਂ। ਰੋਪੜ ਤੋਂ ਨੱਬੇ ਹਜ਼ਾਰ ਜੋ ਕਿਊਸਕ ਪਾਣੀ ਰਾਤ ਜਾਣਕਾਰੀ ਦਿੱਤੀ ਸੀ, ਜੋ ਰੋਪੜ ਤੋਂ ਨੱਬੇ ਹਜ਼ਾਰ ਕਿਊਸਕ ਪਾਣੀ ਦਰਿਆ ਸਤਲੁਜ ਦੇ ਵਿੱਚ ਛੱਡਿਆ ਗਿਆ ਸੀ ਕੱਲ੍ਹ ਠੀਕ ਦੋ ਵਜੇ, ਉਸ ਦੀ ਇੱਥੇ ਹੁਣ ਆਮਦ ਹੋਣੀ ਸ਼ੁਰੂ ਹੋ ਚੁੱਕੀ ਹੈ, ਪਾਣੀ ਆਉਣਾ ਸ਼ੁਰੂ ਹੋ ਚੁੱਕਿਆ। ਪਾਣੀ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਚੱਲ ਰਿਹਾ ਸੀ, ਪਰ ਇਹ ਪਾਣੀ ਜਦੋਂ ਛੱਡ ਵਿੱਚ ਹੁਣ ਮਿਲਣਾ ਸ਼ੁਰੂ ਹੋ ਚੁੱਕਿਆ ਪਾਣੀ ਦੇ, ਤਾਂ ਫਿਰ ਤਸਵੀਰਾਂ ਹੋਰ ਵੀ ਦਰਦਨਾਕ ਦੇਖ ਸਕਦੇ ਹੋ। ਤਾਂ ਜੋ ਭਾਖੜਾ ਦਾ ਲੈਵਲ ਹੈ ਤਕਰੀਬਨ ਮਹਿਜ਼ ਤਕਰੀਬਨ ਸਵਾ ਫੁੱਟ ਡੇਢ ਫੁੱਟ ਹੀ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ। ਤਾਂ ਭਾਖੜਾ ਦੇ ਜਿਹੜੇ ਫਲੱਡ ਗੇਟ ਖੋਲ੍ਹੇ ਗਏ ਸੀ ਪੰਜ ਪੰਜ ਫੁੱਟ ਤੱਕ, ਉਹਨਾਂ ਨੂੰ ਵਧਾ ਕੇ ਅੱਠ ਅੱਠ ਫੁੱਟ ਤੱਕ ਕਰ ਦਿੱਤਾ ਗਿਆ। ਤਾਂ ਸਾਡੀ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅੱਗੇ ਤੋਂ ਅੱਗੇ ਪਹੁੰਚਾ ਦਿਆ ਕਰਿਓ ਤੁਸੀਂ, ਕਿਉਂਕਿ ਅਸੀਂ ਸਵੇਰੇ ਪੰਜ ਵਜੇ ਤੋਂ ਅਪਡੇਟ ਦੇਣ ਨੂੰ ਦੇਣ ਲੱਗ ਜਾਂਦੇ ਹਾਂ ਔਰ ਜ਼ਮੀਨੀ ਲੈਵਲ, ਗਰਾਊਂਡ ਲੈਵਲ ਦੀ ਰਿਪੋਰਟ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਪਾਣੀ ਦੇਖ ਕੇ ਦਿਖਾਉਂਦੇ ਹਾਂ, ਇੱਦਾਂ ਨਹੀਂ ਕਿ ਘਰ ਦੇ ਵਿੱਚ ਬੈਠ ਕੇ ਰਿਪੋਰਟ ਦਿਖਾਉਂਦੇ ਹਾਂ। ਹੁਣ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ। ਦੋ ਸੌ ਛਿਆਸੀ ਜਣੇ ਨਾਲ ਜੁੜਿਓ, ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ। ਨੱਬੇ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਸੀ ਰੋਪੜ ਤੋਂ ਕੱਲ੍ਹ ਠੀਕ ਦੋ ਵਜੇ। ਤਾਂ ਜਿਸ ਜੋ mehatpur ਤੋਂ jagraon ਰੋਡ ਦਾ ਪੁਲ ਰਸਤੇ 'ਚ ਆਉਂਦਾ, ਉਸ ਥਾਂ 'ਤੇ ਪਾਣੀ ਦੀ ਆਮਦ ਹੋਣੀ ਸ਼ੁਰੂ ਹੋ ਚੁੱਕੀ ਹੈ। ਵੱਡੀਆਂ ਤਸਵੀਰਾਂ ਸਕਰੀਨ 'ਤੇ ਦੇਖ ਸਕਦੇ ਹੋ, ਦਰਦਨਾਕ, ਚਿੰਤਾ ਨੂੰ ਵਧਾਉਣ ਵਾਲੀਆਂ। ਤਾਂ ਦਰਿਆ ਸਤਲੁਜ ਦੀ ਇਹ ਪਹਿਲੀ ਅਪਡੇਟ ਹੈ। ਉਹ ਅਸੀਂ ਲਗਾਤਾਰ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਸਾਰਾ ਦਿਨ ਸਾਰਾ ਦਿਨ ਤੁਹਾਡੇ ਤੱਕ ਵੀਡੀਓ ਪਹੁੰਚਾਵਾਂਗੇ, ਕਿਉਂਕਿ ਅਸੀਂ ਦਰਿਆ ਸਤਲੁਜ ਦੇ ਨਾਲ ਜੁੜੀ ਹਰ ਇੱਕ ਅਪਡੇਟ ਤੁਹਾਡੇ ਤੱਕ ਲਗਾਤਾਰ ਸਮੇਂ-ਸਮੇਂ 'ਤੇ ਪਹੁੰਚਾਉਂਦੇ ਰਹਿੰਦੇ ਹਾਂ। ਬਾਕੀ ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ, ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ। ਜੇਕਰ ਬਿਆਸ ਦੇ ਨੇੜੇ ਹੋ, ਘੱਗਰ ਦੇ ਨੇੜੇ ਹੋ, ਜ਼ਰੂਰ ਦੱਸਿਆ ਕਰੋ। ਘੱਗਰ ਦਰਿਆ ਵੀ ਫੁੱਲ ਪੂਰਾ ਉਫਾਨ 'ਤੇ ਹੈ, ਬਿਆਸ ਵੀ। ਤਾਂ ਸਤਲੁਜ ਸਾਰੇ ਦਰਿਆਵਾਂ ਤੋਂ ਵੱਡਾ ਹੈ, ਤਾਂ ਦਰਿਆ ਸਤਲੁਜ ਵੀ ਪੂਰਾ ਉਫਾਨ 'ਤੇ ਹੈ। ਦਰਿਆ ਸਤਲੁਜ ਦੇ ਵਿੱਚ ਪਾਣੀ ਦੀ ਆਮਦ ਹੁਣ ਹੋ ਚੁੱਕੀ ਹੈ, ਵਧਣਾ ਸ਼ੁਰੂ ਹੋ ਚੁੱਕਿਆ ਹੈ। ਜੋ ਰੋਪੜ ਤੋਂ ਪਾਣੀ ਛੱਡਿਆ ਗਿਆ ਸੀ ਨੱਬੇ ਹਜ਼ਾਰ ਕਿਊਸਕ, ਉਹ ਹੁਣ ਪਹੁੰਚਣਾ ਸ਼ੁਰੂ ਹੋ ਚੁੱਕਿਆ ਹੈ। ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ। ਭਾਖੜਾ ਦਾ ਜੋ ਪੰਜ ਪੰਜ ਫੁੱਟ ਤੱਕ ਫਲੱਡ ਗੇਟ ਖੋਲ੍ਹੇ ਸੀ, ਉਹ ਹੁਣ ਫਲੱਡ ਗੇਟ ਅੱਠ ਅੱਠ ਫੁੱਟ ਤੱਕ ਕਰ ਦਿੱਤੇ ਗਏ ਹੈ। ਤਾਂ ਭਾਖੜਾ ਦਾ ਲੈਵਲ ਖਤਰੇ ਦੇ ਨਿਸ਼ਾਨ ਤੋਂ ਮਹਿਜ਼ ਸਵਾ ਕੁ ਫੁੱਟ ਥੱਲੇ ਹੈ। ਅਸੀਂ ਕੋਈ ਤੁਹਾਨੂੰ ਡਰਾ ਨਹੀਂ ਰਹੇ, ਕੋਈ ਅਸੀਂ ਦਹਿਸ਼ਤ ਨਹੀਂ ਫੈਲਾ ਰਹੇ, ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਾਂ ਆਪਣਾ ਖਿਆਲ ਰੱਖਿਓ, ਪ੍ਰਸ਼ਾਸਨ ਦੀ ਹਦਾਇਤਾਂ ਦੀ ਪਾਲਣਾ ਕਰੋ। ਮੈਂ ਤਾਂ ਇਹੀ ਕਹੂੰਗਾ, ਜੇਕਰ ਦਰਿਆਵਾਂ ਦੇ ਨੇੜੇ ਹੋ ਤਾਂ ਉਹਨਾਂ ਤੋਂ ਦੂਰ ਹੋ ਜਾਓ। ਬਹੁਤ ਬਹੁਤ ਧੰਨਵਾਦ।